ਗੁਣ ਕੀਤੇ ਭਗਤ ਨਮੋ। ਹਜ਼ੂਰ ਨੇ ਪਹਿਲਾ ਸ਼ਬਦ ਕਿਹਾ, ਕਹਿੰਦੇ ਭਾਈ ਖੁਸਰਾ ਨਹੀਂ ਹੈ, ਇਹ ਤਾਂ ਸੁਥਰਾ ਹੈ, ਭਾਈ ਇਹ ਤਾਂ ਸੁਥਰਾ ਹੈ। ਉਹਨੂੰ ਬਾਦਸ਼ਾਹ ਨੇ ਰੱਖਿਆ, ਪਾਲਿਆ, ਵੱਡਾ ਹੋਇਆ, ਗੁਰੂ ਦਾ ਬੜਾ ਲਾਡਲਾ ਰਿਹਾ। ਔਰ ਗੁਰੂ ਦਰਬਾਰ ਵਿੱਚ ਕਈ ਵਾਰ ਚੋਜ ਕਰ ਕਰਕੇ ਨਾ ਸੰਗਤ ਨੂੰ ਉਪਦੇਸ਼ ਦੇ, ਬਹੁਤ ਸਾਖੀਆਂ ਨੇ। ਇੱਕ ਦਿਨ ਬਾਹਰੋਂ ਚਿੜੀ ਫੜ ਕੇ ਲਿਆਇਆ ਭਾਈ ਸੁਥਰਾ, ਹੱਥ ਵਿੱਚ ਚਿੜੀ ਪਕੜੀ ਹੋਈ ਹੈ, ਗੁਰੂ ਦਰਬਾਰ ਚ ਆ ਗਿਆ। ਜਦੋਂ ਸ਼ਬਦ ਸਮਾਪਤ ਹੋਏ, ਖੜਾ ਹੋ ਗਿਆ। ਬਾਦਸ਼ਾਹ ਮੁਸਕਰਾ ਪਏ, ਕਹਿੰਦੇ ਇਹਨੇ ਕੋਈ ਨਾ ਕੋਈ ਹੁਣ ਚੋਜ ਵਾਲੀ ਗੱਲ ਕਰਨੀ। ਹਾਂ ਭਾਈ ਸੁਥਰੇ ਦੱਸ। ਕਹਿੰਦੇ ਮਹਾਰਾਜਾ ਮੇਰੇ ਹੱਥ ਵਿੱਚ ਚਿੜੀ ਹੈ। ਕਹਿੰਦੇ ਹਾਂ ਦਿਖਦੀ ਹੈ, ਦੱਸ ਕੀ ਕਹਿਣਾ ਹੈ? ਕਹਿੰਦੇ ਮਹਾਰਾਜ ਚਿੜੀ ਮਰੀ ਹੋਈ ਹੈ ਕਿ ਜਿਉਂਦੀ ਹੈ, ਇਹ ਦੱਸੋ। ਮਹਾਰਾਜ ਤੁਸੀਂ ਅੰਤਰਜਾਮੀ ਹੋ, ਗੁਰੂ ਹੋ, ਮਹਾਰਾਜ ਦੱਸੋ ਜੀ ਚਿੜੀ ਜਿਉਂਦੀ ਹੈ ਕਿ ਮਰੀ ਹੋਈ ਹੈ? ਛੇਵੇਂ ਪਾਤਸ਼ਾਹ ਮੁਸਕਰਾ, ਚਿੜੀ ਜਿਉਂਦੀ ਹੈ, ਮੈਂ ਐਂ ਘੁੱਟ ਦੇਣੀ ਹੈ, ਇਹ ਮਰ ਜਾਣੀ ਹੈ, ਗਲ ਤੋਂ ਫੜੀ ਹੋਈ ਹੈ। ਜੇ ਗੁਰੂ ਨੇ ਕਿਹਾ ਚਿੜੀ ਜਿਉਂਦੀ ਹੈ, ਮੈਂ ਐਂ ਘੁੱਟ ਦੇਣੀ ਹੈ, ਇਹਨੇ ਮਰ ਜਾਣਾ। ਜੇ ਗੁਰੂ ਨੇ ਕਿਹਾ ਮਰੀ ਹੋਈ ਹੈ, ਮੈਂ ਛੱਡ ਦੇਣੀ ਹੈ। ਹੁਣ ਸਾਰੇ ਹੈਰਾਨ ਨੇ ਵੀ ਜੋ ਗੁਰੂ ਕਵੇ। ਆਏ ਬੋਲੇ, ਕਹਿੰਦੇ ਸੁਥਰਿਆ ਚਿੜੀ ਤੇਰੇ ਹੱਥ ਵਿੱਚ ਹੈ, ਨਾ ਹੁਣ ਇਹ ਜਿਉਂਦਿਆਂ ਵਿੱਚ ਹੈ ਨਾ ਮਰਿਆਂ ਵਿੱਚ ਹੈ, ਨਾ ਇਹ ਜਿਉਂਦਿਆਂ ਵਿੱਚ ਹੈ ਨਾ ਮਰਿਆਂ ਵਿੱਚ ਹੈ, ਕਿਉਂਕਿ ਤੇਰੇ ਹੱਥ ਵਿੱਚ ਹੈ ਇਸ ਲਈ ਨਾ ਜਿਉਂਦਿਆਂ ਵਿੱਚ ਹੈ ਨਾ ਮਰਿਆਂ ਵਿੱਚ ਹੈ। ਭਾਈ ਸੁਥਰੇ ਨੇ ਚਿੜੀ ਛੱਡ ਦਿੱਤੀ। ਕਹਿੰਦੇ ਮਹਾਰਾਜ ਬਸ ਇਹੀ ਮੈਂ ਕਹਿਣਾ ਚਾਹੁੰਦਾ ਸੀ। ਹਜ਼ੂਰ ਮੁਸਕਰਾ ਪਏ। ਸਿੱਖ ਕਹਿੰਦੇ ਮਹਾਰਾਜ ਇਹ ਕਹਿਣਾ ਕੀ ਚਾਹੁੰਦਾ ਹੈ? ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬੋਲੇ, ਕਹਿੰਦੇ ਚਿੜੀ ਨੂੰ ਗਲ ਤੋਂ ਪਕੜਿਆ ਹੋਇਆ ਸੀ, ਚਿੜੀ ਦੀ ਜਾਨ ਇਹਦੇ ਹੱਥ ਵਿੱਚ ਹੈ। ਜੇ ਅਸੀਂ ਕਹਿੰਦੇ ਮਰੀ ਹੋਈ ਇਹਨੇ ਛੱਡ ਦੇਣੀ ਸੀ, ਜੇ ਕਹਿੰਦੇ ਜਿਉਂਦੀ ਇਹਨੇ ਮਾਰ ਦੇਣੀ ਸੀ, ਚਿੜੀ ਇਹਦੇ ਹੱਥ ਵਿੱਚ ਹੈ। ਜਿਹਦੀ ਜਾਨ ਕਿਸੇ ਦੇ ਹੱਥ ਵਿੱਚ ਹੋਵੇ, ਨਾ ਉਹ ਜਿਉਂਦਿਆਂ ਵਿੱਚ ਹੁੰਦਾ ਹੈ ਨਾ ਮਰਿਆਂ ਵਿੱਚ ਹੁੰਦਾ ਹੈ। ਜਿਹੜੇ ਬੰਦੇ ਦੀ ਵਡਿਆਈ ਲੋਕਾਂ ਦੇ ਹੱਥ ਹੋਵੇ, ਨਾ ਉਹ ਜਿਉਂਦਿਆਂ ਵਿੱਚ ਹੁੰਦੇ ਨਾ ਮਰਿਆਂ ਵਿੱਚ ਹੁੰਦੇ ਨੇ। ਜਿਹੜੇ ਲੋਕ ਉਹਨਾਂ ਦੀ ਜੈ ਜੈਕਾਰ ਕਰਦੇ, ਉਹੀ ਇੱਕ ਦਿਨ ਮੁਰਦਾਬਾਦ ਕਰਦੇ। ਜਿਹੜੇ ਲੋਕ ਜਿੱਤ ਦੇ ਹਾਰ ਪਾਉਂਦੇ ਨੇ, ਉਹੀ ਉਹ ਲੋਕ ਹਰਾ ਕੇ ਘਰ ਨੂੰ ਤੋਰਦੇ ਨੇ। ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ, ਇਨੀ ਜਲੇ ਹੀ ਨਾਮ ਵਿਸਾਰਿਆ ਇੱਕ ਨਾ ਚੱਲੀਆਂ ਨਾਲ। ਉਹ ਭਾਈ ਆਪਣੀ ਜਿੰਦ ਲੋਕਾਂ ਦੇ ਹੱਥ ਨਾ ਦੇ ਦੇਈਂ, ਇਹ ਦੁਨੀਆ ਦੀਆਂ ਵਡਿਆਈਆਂ ਸਾੜ ਦੇ, ਇਨੀ ਇੱਕ ਦਿਨ ਤੈਨੂੰ ਲੁੱਟ ਲੈਣਾ। ਮਹਾਰਾਜ ਫਿਰ ਕਰਨਾ ਕੀ ਹੈ? ਦੁਨੀਆ ਵਡਿਆਈ ਦਿੰਦੀ, ਫਿਰ ਕੀ ਕਰੀਏ? ਕਹਿੰਦੇ ਫਿਰ ਇੱਕੋ ਹੀ ਤਰੀਕਾ ਹੈ, ਵਡਿਆਈ ਲੋਕਾਂ ਦੇ ਹੱਥ ਜਾਨ ਨਾ ਦੇ ਦੇਈਂ ਆਪਣੀ। ਮਾਫ ਕਰਿਓ, ਤੁਸੀਂ ਪੜ੍ਹੇ ਲਿਖੇ ਬੈਠੇ, ਜਿਹੜੇ ਬੰਦਿਆਂ ਨੇ ਜਿੱਤ ਦੇ ਜਸ਼ਨ ਢੋਲ ਵਜਾ ਵਜਾ ਕੇ ਮਨਾਏ ਨਾ, ਜਿੱਤ ਗਏ, ਜਿੱਤ ਦੇ ਜਸ਼ਨ ਢੋਲ ਵਜਾ ਵਜਾ ਕੇ ਮਨਾਏ, ਜਿੱਦਣ ਹਾਰ ਪੱਲੇ ਪਈ ਉਹ ਬੰਦੇ ਹਾਰਟ ਅਟੈਕ ਨਾਲ ਮਰੇ। ਮੈਂ ਤੁਹਾਨੂੰ ਕਈ MLA, ਕਈ ਮਿਨਿਸਟਰ ਦੱਸ ਦਾਂਗਾ, ਜਿੱਦਣ ਹਾਰ ਦਾ ਰਿਜ਼ਲਟ ਆਇਆ ਹਾਰਟ ਅਟੈਕ ਹੋ ਗਿਆ, ਕਿਉਂਕਿ ਇੰਨੇ ਸਾਲਾਂ ਤੋਂ ਜਿੱਤਦੇ ਆ ਰਹੇ ਸੀ, ਜਿੱਦਣ ਹਾਰੇ ਉਦਣ ਮਰ ਗਏ। ਲੋਕਾਂ ਦੇ ਹੱਥ ਸੀ ਵਡਿਆਈ, ਲੋਕਾਂ ਦੇ ਹੱਥ ਜਾਨ ਸੀ ਉਹਨਾਂ ਦੀ, ਲੋਕਾਂ ਨੇ ਵਡਿਆਈ ਦਿੱਤੀ, ਉਹ ਢੋਲ ਵਜਾਉਂਦੇ ਰਹੇ, ਲੋਕਾਂ ਨੇ ਹਾਰ ਦੇ ਦਿੱਤੀ, ਹਾਰਟ ਅਟੈਕ ਨਾਲ ਮਰ ਗਏ। ਲੋਕਾਂ ਦੇ ਹੱਥ ਜਾਨ ਸੀ, ਸਿੱਖ ਦੀ ਜਾਨ ਲੋਕਾਂ ਦੇ ਹੱਥ ਨਹੀਂ ਹੈ। ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ, ਇਨੀ ਜਲੇ ਹੀ ਨਾਮ ਵਿਸਾਰਿਆ, ਇੱਕ ਨ ਚੱਲੀਆ ਨਾਲ। ਫਿਰ ਉਹ ਕੀ ਕਰਦਾ? ਦੁਨੀਆ ਵਡਿਆਈ ਦਵੇ, ਇਹ ਨਹੀਂ ਉਹ ਲੈਂਦਾ ਨਹੀਂ। ਦੁਨੀਆ ਵਡਿਆਈ ਦਵੇ, ਇਹ ਨਹੀਂ ਉਹ ਲੈਂਦਾ ਨਹੀਂ, ਪਰ ਉਹ ਲੋਕਾਂ ਦੀ ਵਡਿਆਈ ਲੈ ਕੇ ਗੁਰੂ ਨੂੰ ਕਹਿੰਦਾ, ਸਭ ਗੁਣ ਤੇਰੇ ਮੈਂ ਨਹੀਂ। ਮਹਾਰਾਜ ਮੇਰਾ ਥੋੜੀ ਹੈ, ਤਾਂ ਤੁਸੀਂ ਕਿਰਪਾ ਕੀਤੀ ਹੈ, ਤੁਸੀਂ ਮਾੜੀ ਜਿਹੀ ਨਜ਼ਰ ਫੇਰ ਲਓ, ਲੋਕਾਂ ਦੀ ਨਜ਼ਰ ਬਦਲ ਜਾਣੀ ਹੈ, ਗੁਣ ਦਿਸਣੇ ਬੰਦ ਹੋ ਜਾਣੇ, ਔਗਣ ਦਿਸਣ ਲੱਗ ਪੈਣੇ ਨੇ। ਇਹ ਤਾਂ ਗੁਰੂ ਦੀ ਨਜ਼ਰ ਹੈ। ਉਹਨਾਂ ਨਜ਼ਰ ਪਾਈ ਹੈ, ਔਗਣ ਢਕੇ ਰਹਿਣਗੇ, ਨਜ਼ਰ ਚੁੱਕ ਲਈ ਔਗਣ ਦਿਸਣ ਲੱਗ ਪੈਣਗੇ। 65-65 ਸਾਲ ਦੇ ਬੰਦੇ, 25-25 ਸਾਲ ਕੌਮ ਵਿੱਚ ਸੇਵਾ ਕਰਨ ਵਾਲੇ ਬੰਦੇ, ਜਿੱਦਣ ਹੰਕਾਰ ਆਇਆ, ਗੁਰੂ ਨੇ ਨਜ਼ਰ ਚੁੱਕ ਲਈ, ਬੰਦਿਆਂ ਦੀ ਇੰਨੀ ਬੇਪਤੀ ਹੋਈ, ਤੁਸੀਂ ਅਨੁਮਾਨ ਨਹੀਂ ਲਾ ਸਕਦੇ। ਮੂੰਹ ਵਿਖਾਉਣ ਜੋਗੇ ਨਹੀਂ ਰਹੇ ਲੋਕਾਂ ਵਿੱਚ। ਇੱਕ ਬੜਾ ਅਮੀਰ ਬੰਦਾ, ਦੋ ਸਟੇਟਾਂ ਵਿੱਚ ਤਿੰਨ ਚ ਉਹਨਾਂ ਦਾ ਕਾਰੋਬਾਰ ਹੈ, ਪੰਥ ਨੇ ਬਹੁਤ ਵੱਡੀ ਸੇਵਾ ਦੇ ਦਿੱਤੀ, ਬੜੀ ਸੰਸਥਾ ਦਾ ਜ਼ਿੰਮੇਵਾਰ ਬੰਦਾ ਲਾ ਦਿੱਤਾ, ਉਹਦੇ ਅਧੀਨ ਕਈ ਕਾਲਜ ਔਰ ਸੰਸਥਾ ਦੇ ਅੱਗੇ ਚੱਲਦੇ ਨੇ। ਔਰ 65 ਸਾਲ ਦੀ ਉਮਰ ਵਿੱਚ ਚਿੱਟਾ ਸ਼ਮਸ਼ ਦਾੜ੍ਹਾ, ਉਹ ਬੰਦੇ ਕੋਲੋਂ ਉਹ ਗਲਤੀ ਹੋਈ ਜਿਹੜੀ ਬਰਦਾਸ਼ਤ ਨਹੀਂ ਸੀ ਕੀਤੀ ਜਾ ਸਕਦੀ। ਵੀਡੀਓ ਵਾਇਰਲ ਹੋ ਗਈ। ਉਹਦੇ 32 ਸਾਲ ਦੇ ਵਿਆਹੇ ਲੜਕੇ ਨੇ ਆਪਣੇ ਰਿਵਾਲਵਰ ਨਾਲ ਆਪਣੇ ਆਪ ਨੂੰ ਗੋਲੀ ਮਾਰ ਲਈ ਕਿ ਮੇਰੇ ਪਿਓ ਦੀ ਆਹ ਵੀਡੀਓ ਆ ਗਈ। ਜਿੰਨੀ ਦੇਰ ਗੁਰੂ ਦਾ ਹੱਥ ਹੈ, ਉਨੀ ਦੇਰ ਔਗਣ ਢਕੇ ਰਹਿੰਦੇ ਨੇ। ਸਿੱਖ ਕਦੇ ਵਡਿਆਈਆਂ ਲੈ ਕੇ ਹੰਕਾਰੀ ਨਹੀਂ ਹੁੰਦਾ। ਉਹ ਕਹਿੰਦਾ, ਸਭ ਗੁਣ ਤੇਰੇ, ਸਭ ਗੁਣ ਤੇਰੇ ਮੈਂ ਨਾਹੀ ਕੋਏ, ਸਭ ਗੁਣ ਤੇਰੇ ਮੈਂ ਨਾਹੀ ਕੋਏ, ਸਭ ਗੁਣ।